ਹਾਲ ਹੀ 'ਚ ਕਰੋਨਾ ਵੈਕਸੀਨ ਨੂੰ ਲੈ ਕੇ ਕਈ ਡਰਾਉਣੇ ਦਾਅਵੇ ਸਾਹਮਣੇ ਆ ਰਹੇ ਸਨ। ਹੁਣ ਇਹਨਾਂ ਦਾਅਵਿਆਂ ਨੂੰ ICMR ਨੇ ਗਲਤ ਦੱਸਿਆ। Covaxin ਦੇ ਸਾਈਡ ਇਫੈਕਟਸ ਤੇ ICMR ਨੇ BHU ਅਧਿਐਨ ਤੇ ਇਤਰਾਜ਼ ਕੀਤਾ। ICMR ਨੇ ਕਿਹਾ ਕਿ ਸਾਨੂੰ ਇੱਕ ਖਰਾਬ ਡਿਜ਼ਾਈਨ ਕੀਤੇ ਅਧਿਐਨ ਨਾਲ ਨਹੀਂ ਜੋੜਿਆ ਜਾ ਸਕਦਾ, ਜਿਸ ਦਾ ਉਦੇਸ਼ Covaxin ਦਾ ਸੁਰੱਖਿਆ ਵਿਸ਼ਲੇਸ਼ਣ ਪੇਸ਼ ਕਰਦਾ ਹੈ। ICMR ਦੇ ਡਾਇਰੈਕਟਰ ਜਨਰਲ ਡਾਕਟਰ ਰਾਜੀਵ ਬਹਿਲ ਨੇ ਇਸ ਅਧਿਐਨ ਦੇ ਲੇਖਕਾਂ ਤੇ ਜਰਨਲ ਤੇ ਸੰਪਾਦਕ ਨੂੰ ਇੱਕ ਪੱਤਰ ਲਿਖਿਆ। ਹਰ ਕਿਸੇ ਨੂੰ ICMR ਦਾ ਨਾਂ ਹਟਾਉਣ ਲਈ ਕਿਹਾ ਗਿਆ ਤੇ ਇਸ ਲਈ ਇੱਕ ਸ਼ੋਧ ਪੱਤਰ ਛਾਪਣ ਦੇ ਲਈ ਵੀ ਕਿਹਾ ਗਿਆ। ਉਹਨਾਂ ਨੇ ਅਧਿਐਨ ਦੀ ਮਾੜੀ ਕਾਰਜ ਪ੍ਰਣਾਲੀ ਅਤੇ ਡਿਜ਼ਾਈਨ ਤੇ ਵੀ ਸਵਾਲ ਉਠਾਏ ਨੇ। ਹਾਲਾਂਕਿ Covaxin ਬਣਾਉਣ ਵਾਲੀ ਕੰਪਨੀ ਭਾਰਤ ਬਾਇਓਟੈਕ ਨੇ ਕਿਹਾ ਸੀ ਕਿ ਉਹਨਾਂ ਦੇ ਵੱਲੋਂ ਬਣਾਇਆ ਗਿਆ ਟੀਕਾ ਪੂਰੀ ਤਰ੍ਹਾਂ ਸੁਰੱਖਿਅਤ ਹੈ। ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ Covaxin ਲੈਣ ਵਾਲੀਆਂ ਲਗਭਗ 8% ਅਲੜ ਲੜਕੀਆਂ 'ਚ ਮਾਹਵਾਰੀ ਸੰਬੰਧੀ ਅਸਧਾਰਨਤਾਵਾਂ ਪਾਈਆਂ ਗਈਆਂ ਨੇ। 2.7% ਲੋਕਾਂ 'ਚ ਅੱਖਾਂ ਨਾਲ ਸੰਬੰਧਿਤ ਸਮੱਸਿਆਵਾਂ ਪਾਈਆਂ ਗਈਆਂ ਤੇ 0.6% ਲੋਕਾਂ ਦੇ ਵਿੱਚ ਹਾਈਡੋਪੋਥਾਇਰਾਇਡਿਜ਼ਮ ਪਾਇਆ ਗਿਆ। 0.3% ਲੋਕਾਂ 'ਚ ਸਟ੍ਰੋਕ ਅਤੇ 0.1% ਲੋਕਾਂ 'ਚ ਗਿਲੇਨ ਬੇਰੀ ਸਿੰਡਰੋਮ ਦੀ ਪਛਾਣ ਵੀ ਹੋਈ। ਇਹ ਖੋਜ ਵਿਕਾਰੀ ਜਰਨਲ ਸਪ੍ਰਿੰਗਰ ਲਿੰਕ ਵਿੱਚ ਪ੍ਰਕਾਸ਼ਿਤ ਹੋਈ ਹੈ। ਹਾਲ ਹੀ 'ਚ ਕਰੋਨਾ ਵੈਕਸੀਨ ਨੂੰ ਲੈ ਕੇ ਕਈ ਡਰਾਉਣੇ ਦਾਅਵੇ ਸਾਹਮਣੇ ਆ ਰਹੇ ਸਨ। ਹੁਣ ਇਹਨਾਂ ਦਾਅਵਿਆਂ ਨੂੰ ICMR ਨੇ ਗਲਤ ਦੱਸਿਆ। Covaxin ਦੇ ਸਾਈਡ ਇਫੈਕਟਸ ਤੇ ICMR ਨੇ BHU ਅਧਿਐਨ ਤੇ ਇਤਰਾਜ਼ ਕੀਤਾ। ICMR ਨੇ ਕਿਹਾ ਕਿ ਸਾਨੂੰ ਇੱਕ ਖਰਾਬ ਡਿਜ਼ਾਈਨ ਕੀਤੇ ਅਧਿਐਨ ਨਾਲ ਨਹੀਂ ਜੋੜਿਆ ਜਾ ਸਕਦਾ, ਜਿਸ ਦਾ ਉਦੇਸ਼ Covaxin ਦਾ ਸੁਰੱਖਿਆ ਵਿਸ਼ਲੇਸ਼ਣ ਪੇਸ਼ ਕਰਦਾ ਹੈ। ICMR ਦੇ ਡਾਇਰੈਕਟਰ ਜਨਰਲ ਡਾਕਟਰ ਰਾਜੀਵ ਬਹਿਲ ਨੇ ਇਸ ਅਧਿਐਨ ਦੇ ਲੇਖਕਾਂ ਤੇ ਜਰਨਲ ਤੇ ਸੰਪਾਦਕ ਨੂੰ ਇੱਕ ਪੱਤਰ ਲਿਖਿਆ। ਹਰ ਕਿਸੇ ਨੂੰ ICMR ਦਾ ਨਾਂ ਹਟਾਉਣ ਲਈ ਕਿਹਾ ਗਿਆ ਤੇ ਇਸ ਲਈ ਇੱਕ ਸ਼ੋਧ ਪੱਤਰ ਛਾਪਣ ਦੇ ਲਈ ਵੀ ਕਿਹਾ ਗਿਆ। ਉਹਨਾਂ ਨੇ ਅਧਿਐਨ ਦੀ ਮਾੜੀ ਕਾਰਜ ਪ੍ਰਣਾਲੀ ਅਤੇ ਡਿਜ਼ਾਈਨ ਤੇ ਵੀ ਸਵਾਲ ਉਠਾਏ ਨੇ। ਹਾਲਾਂਕਿ Covaxin ਬਣਾਉਣ ਵਾਲੀ ਕੰਪਨੀ ਭਾਰਤ ਬਾਇਓਟੈਕ ਨੇ ਕਿਹਾ ਸੀ ਕਿ ਉਹਨਾਂ ਦੇ ਵੱਲੋਂ ਬਣਾਇਆ ਗਿਆ ਟੀਕਾ ਪੂਰੀ ਤਰ੍ਹਾਂ ਸੁਰੱਖਿਅਤ ਹੈ। ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ Covaxin ਲੈਣ ਵਾਲੀਆਂ ਲਗਭਗ 8% ਅਲੜ ਲੜਕੀਆਂ 'ਚ ਮਾਹਵਾਰੀ ਸੰਬੰਧੀ ਅਸਧਾਰਨਤਾਵਾਂ ਪਾਈਆਂ ਗਈਆਂ ਨੇ। 2.7% ਲੋਕਾਂ 'ਚ ਅੱਖਾਂ ਨਾਲ ਸੰਬੰਧਿਤ ਸਮੱਸਿਆਵਾਂ ਪਾਈਆਂ ਗਈਆਂ ਤੇ 0.6% ਲੋਕਾਂ ਦੇ ਵਿੱਚ ਹਾਈਡੋਪੋਥਾਇਰਾਇਡਿਜ਼ਮ ਪਾਇਆ ਗਿਆ। 0.3% ਲੋਕਾਂ 'ਚ ਸਟ੍ਰੋਕ ਅਤੇ 0.1% ਲੋਕਾਂ 'ਚ ਗਿਲੇਨ ਬੇਰੀ ਸਿੰਡਰੋਮ ਦੀ ਪਛਾਣ ਵੀ ਹੋਈ। ਇਹ ਖੋਜ ਵਿਕਾਰੀ ਜਰਨਲ ਸਪ੍ਰਿੰਗਰ ਲਿੰਕ ਵਿੱਚ ਪ੍ਰਕਾਸ਼ਿਤ ਹੋਈ ਹੈ। ਹਾਲ ਹੀ 'ਚ ਕਰੋਨਾ ਵੈਕਸੀਨ ਨੂੰ ਲੈ ਕੇ ਕਈ ਡਰਾਉਣੇ ਦਾਅਵੇ ਸਾਹਮਣੇ ਆ ਰਹੇ ਸਨ। ਹੁਣ ਇਹਨਾਂ ਦਾਅਵਿਆਂ ਨੂੰ ICMR ਨੇ ਗਲਤ ਦੱਸਿਆ। Covaxin ਦੇ ਸਾਈਡ ਇਫੈਕਟਸ ਤੇ ICMR ਨੇ BHU ਅਧਿਐਨ ਤੇ ਇਤਰਾਜ਼ ਕੀਤਾ। ICMR ਨੇ ਕਿਹਾ ਕਿ ਸਾਨੂੰ ਇੱਕ ਖਰਾਬ ਡਿਜ਼ਾਈਨ ਕੀਤੇ ਅਧਿਐਨ ਨਾਲ ਨਹੀਂ ਜੋੜਿਆ ਜਾ ਸਕਦਾ, ਜਿਸ ਦਾ ਉਦੇਸ਼ Covaxin ਦਾ ਸੁਰੱਖਿਆ ਵਿਸ਼ਲੇਸ਼ਣ ਪੇਸ਼ ਕਰਦਾ ਹੈ। ICMR ਦੇ ਡਾਇਰੈਕਟਰ ਜਨਰਲ ਡਾਕਟਰ ਰਾਜੀਵ ਬਹਿਲ ਨੇ ਇਸ ਅਧਿਐਨ ਦੇ ਲੇਖਕਾਂ ਤੇ ਜਰਨਲ ਤੇ ਸੰਪਾਦਕ ਨੂੰ ਇੱਕ ਪੱਤਰ ਲਿਖਿਆ। ਹਰ ਕਿਸੇ ਨੂੰ ICMR ਦਾ ਨਾਂ ਹਟਾਉਣ ਲਈ ਕਿਹਾ ਗਿਆ ਤੇ ਇਸ ਲਈ ਇੱਕ ਸ਼ੋਧ ਪੱਤਰ ਛਾਪਣ ਦੇ ਲਈ ਵੀ ਕਿਹਾ ਗਿਆ। ਉਹਨਾਂ ਨੇ ਅਧਿਐਨ ਦੀ ਮਾੜੀ ਕਾਰਜ ਪ੍ਰਣਾਲੀ ਅਤੇ ਡਿਜ਼ਾਈਨ ਤੇ ਵੀ ਸਵਾਲ ਉਠਾਏ ਨੇ। ਹਾਲਾਂਕਿ Covaxin ਬਣਾਉਣ ਵਾਲੀ ਕੰਪਨੀ ਭਾਰਤ ਬਾਇਓਟੈਕ ਨੇ ਕਿਹਾ ਸੀ ਕਿ ਉਹਨਾਂ ਦੇ ਵੱਲੋਂ ਬਣਾਇਆ ਗਿਆ ਟੀਕਾ ਪੂਰੀ ਤਰ੍ਹਾਂ ਸੁਰੱਖਿਅਤ ਹੈ। ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ Covaxin ਲੈਣ ਵਾਲੀਆਂ ਲਗਭਗ 8% ਅਲੜ ਲੜਕੀਆਂ 'ਚ ਮਾਹਵਾਰੀ ਸੰਬੰਧੀ ਅਸਧਾਰਨਤਾਵਾਂ ਪਾਈਆਂ ਗਈਆਂ ਨੇ। 2.7% ਲੋਕਾਂ 'ਚ ਅੱਖਾਂ ਨਾਲ ਸੰਬੰਧਿਤ ਸਮੱਸਿਆਵਾਂ ਪਾਈਆਂ ਗਈਆਂ ਤੇ 0.6% ਲੋਕਾਂ ਦੇ ਵਿੱਚ ਹਾਈਡੋਪੋਥਾਇਰਾਇਡਿਜ਼ਮ ਪਾਇਆ ਗਿਆ। 0.3% ਲੋਕਾਂ 'ਚ ਸਟ੍ਰੋਕ ਅਤੇ 0.1% ਲੋਕਾਂ 'ਚ ਗਿਲੇਨ ਬੇਰੀ ਸਿੰਡਰੋਮ ਦੀ ਪਛਾਣ ਵੀ ਹੋਈ। ਇਹ ਖੋਜ ਵਿਕਾਰੀ ਜਰਨਲ ਸਪ੍ਰਿੰਗਰ ਲਿੰਕ ਵਿੱਚ ਪ੍ਰਕਾਸ਼ਿਤ ਹੋਈ ਹੈ।